ਜੋ ਬਚਨ ਮਹਾਂਪੁਰਖ ਆਪਾਂ ਨੂੰ ਸੁਣਾਉਂਦੇ ਨੇ, ਉਹ ਜਿੱਥੋਂ ਗ੍ਰੰਥਾਂ ਦੇ ਵਿੱਚੋਂ ਗਿਆਨ ਲੈ ਕੇ ਫਿਰ ਉਹਨਾਂ ਦੇ ਨਿੱਜੀ ਜਿਹੜੇ ਤਜਰਬੇ ਨੇ। ਭਗਤ ਜਿਹੜਾ ਤਿੰਨ ਸ਼ਬਦਾਂ, ਤਿੰਨ ਅੱਖਰਾਂ ਦਾ ਜੋੜ ਆ, ਭੱਬਾ, ਗੱਗਾ ਤੇ ਤੱਤਾ। ਭੱਬੇ ਦਾ ਅਰਥ ਹੁੰਦਾ ਵੀ ਭਗਤੀ, ਜਿਹੜਾ ਭਗਤੀ ਕਰਨ ਵਾਲਾ। ਗੱਗੇ ਦਾ ਅਰਥ ਆ ਸੰਕੇਤ ਗੱਗੇ ਦਾ ਵੀ ਉਹਦੇ ਅੰਦਰ ਗਿਆਨ। ਗਿਆਨ ਕਿਹੜਾ? ਵੀ ਗ੍ਰੰਥਾਂ ਦੇ ਵਿੱਚੋਂ ਨਿਕਲਿਆ ਗਿਆਨ ਨਹੀਂ ਹੈ, ਕਿਤਾਬੀ ਗਿਆਨ ਨਹੀਂ ਉਹਨਾਂ ਦੇ ਕੋਲ। ਕਿਤਾਬੀ ਗਿਆਨ ਆ ਜਿਹੜਾ ਸਾਡੇ ਅੰਦਰ ਹੰਕਾਰ ਪੈਦਾ ਕਰਦਾ, ਸਾਨੂੰ ਅੰਦਰੋਂ ਹੰਕਾਰੀ ਬਣਾ ਦਿੰਦਾ, ਅੰਦਰੋਂ ਤੋੜਦਾ। ਪਰ ਜਿਹੜੇ ਮਹਾਂਪੁਰਖ ਰੱਬ ਦੇ ਭਗਤ ਹੁੰਦੇ ਆ, ਉਹਨਾਂ ਦੇ ਅੰਦਰੋਂ ਭਗਤੀ ਦੇ ਵਿੱਚੋਂ ਨਿਕਲਿਆ ਹੋਇਆ ਗਿਆਨ, ਉਹ ਗਿਆਨ ਆਉਂਦਾ ਜਿਹੜਾ ਭਗਤੀ ਦੇ ਵਿੱਚੋਂ ਨਿਕਲਿਆ ਹੋਇਆ। ਭਗਤੀ ਕਰਦਿਆਂ ਕਰਦਿਆਂ ਉਹਨਾਂ ਦੇ ਅੰਦਰ ਜਿਹੜੇ ਤਜਰਬੇ ਹੁੰਦੇ ਨੇ, ਉਹ ਦੱਸਦੇ ਆ। ਮੈਂ ਇੱਕ ਦਿਨ ਪੜ੍ਹ ਰਿਹਾ ਸੀ ਵੀ ਸੇਕ ਨੇਹਾ ਕਿਤਾਬ ਬਾਬਾ ਹਰਨਾਮ ਸਿੰਘ ਮਹਾਰਾਜ ਨੇ, ਉਹਨਾਂ ਵਿੱਚ ਉਹਨਾਂ ਨੇ ਆਪਦੇ ਜੀਵਨ ਦੇ ਵਿੱਚੋਂ ਜਿਹੜੇ ਭਗਤੀ ਦੇ ਵਿੱਚੋਂ ਨਿਕਲਿਆ ਗਿਆਨ ਤੇ ਤਜਰਬੇ, ਜੋ ਉਹਨਾਂ ਨੂੰ ਰੱਬੀ ਉਪਦੇਸ਼ ਮਿਲੇ, ਉਹਨਾਂ ਨੇ ਉਹ ਕਿਤਾਬ ਦੇ ਵਿੱਚ ਲਿਖੇ ਹੋਏ ਨੇ। ਕੋਈ ਸਰਦਾਰ ਸੀ ਨਛੱਤਰ ਸਿੰਘ, ਉਹ ਬਾਬਾ ਜੀ ਦਾ ਸੇਵਾਦਾਰ ਸੀ। ਉਹ ਕੋਈ ਨਾ ਉਹਦੀ ਮੰਗ ਸੀ, ਕੋਈ ਮੰਗ ਨਹੀਂ ਸੀ ਪੂਰੀ ਹੋ ਰਹੀ, ਕੋਈ ਕਾਰਜ ਉਹਨੇ ਸਿੱਧ ਕਰਨਾ ਸੀ, ਹੋ ਨਹੀਂ ਸੀ ਰਿਹਾ। ਕੇ ਫਿਰ ਮਹਾਰਾਜ ਦੇ ਕੋਲੇ ਅਰਦਾਸ ਕਰਿਆ ਕਰੇ, ਉਹਦੀ ਅਰਦਾਸ ਕਬੂਲ ਨਾ ਹੋਵੇ, ਪੂਰੀ ਨਾ ਹੋਵੇ। ਉਹ ਕਹਿੰਦਾ ਵੀ ਉਹਨੇ ਨਾ ਬਹੁਤ ਅਰਦਾਸਾਂ ਕੀਤੀਆਂ ਪਰ ਗੱਲ ਨਾ ਬਣੀ। ਪਰੇਸ਼ਾਨ ਹੋ ਗਿਆ ਵੀ ਗੱਲ ਕਿਉਂ ਨਹੀਂ ਬਣਦੀ, ਮੈਂ ਤਾਂ ਬੜੇ ਪ੍ਰੇਮ ਨਾਲ ਕਰਦਾ। ਫਿਰ ਮਹਾਂਪੁਰਖਾਂ ਦੇ ਕੋਲੇ ਉਹਨੇ ਬੇਨਤੀ ਕੀਤੀ ਆ ਕੇ ਵੀ ਮੇਰਾ ਆਹ ਕਾਰਜ ਆ ਵੀ ਮੈਂ ਰੋਜ਼ ਦੇਗ ਬਣਾਉਣਾ, ਇਸ਼ਨਾਨ ਕਰਦਾ, ਬਾਣੀ ਪੜ੍ਹ ਕੇ ਅਰਦਾਸ ਕਰਦਾ, ਤੇ ਮੇਰੀ ਅਰਦਾਸ ਨਹੀਂ ਪੂਰੀ ਹੋ ਰਹੀ। ਤੇ ਬਾਬਾ ਜੀ ਨਾ ਉਹਦੇ ਨਾਲ ਪਿਆਰ ਬਹੁਤ ਕਰਦੇ ਸੀ, ਪਰਿਵਾਰ ਵਾਂਗੂ ਸੀ ਉਹ। ਕਹਿੰਦੇ, ਨਛੱਤਰ ਸਿੰਘ, ਵੀ ਤੇਰਾ ਅਰਦਾਸ ਕਰਨ ਦਾ ਤਰੀਕਾ ਗਲਤ ਆ।
ਮਹਾਰਾਜ ਜੀ, ਮੈਂ ਤਾਂ ਹੱਥ ਜੋੜ ਕੇ ਬੜੇ ਪ੍ਰੇਮ ਨਾਲ ਅਰਦਾਸ ਕਰਦਾ। ਕਹਿੰਦੇ, ਨਹੀਂ, ਤੂੰ ਗਲਤੀ ਕਰਦਾ ਕਿਤੇ ਕਿਤੇ। ਕਹਿੰਦਾ, ਮਹਾਰਾਜ ਜੀ, ਕਿਰਪਾ ਕਰੋ। ਕਹਿੰਦੇ, ਹੁਣ ਜਦੋਂ ਅਰਦਾਸ ਕਰਨ ਗਿਆ ਨਾ ਮਹਾਰਾਜ ਕੋਲ, ਕਹਿੰਦੇ ਗਲ ਦੇ ਵਿੱਚ ਨਾ ਪਰਨਾ ਪਾ ਕੇ, ਹਜੂਰੀਆ ਪਾ ਕੇ ਅਰਦਾਸ ਕਰੀਂ, ਊਂ ਨਾ ਕਰੀਂ। ਕਹਿੰਦੇ, ਫੇਰ ਕਹਿੰਦੇ ਤੇਰੀ ਅਰਦਾਸ ਪੂਰੀ ਹੋ ਜੂ। ਲੈ ਗੱਲ ਕੁਛ ਵੀ ਨਹੀਂ। ਕਹਿੰਦਾ, ਮਹਾਰਾਜ, ਇੰਨਾ ਕੀ ਕੰਮ ਆ? ਕਹਿੰਦੇ, ਇੰਨਾ ਹੀ ਆ ਬਸ, ਗੱਲ ਤਾਂ ਕੁਛ ਵੀ ਨਹੀਂ, ਦੀ ਨਿਸ਼ਾਨੀ ਆ। ਫਿਰ ਉਹਨੇ ਜਦੋਂ ਗਲ 'ਚ ਪਰਨਾ ਪਾ ਕੇ ਅਰਦਾਸ ਕੀਤੀ, ਉਹਦੀ ਅਰਦਾਸ ਪੂਰੀ ਹੋ ਗਈ। ਭੁੱਲਾਂ ਹੁੰਦੀਆਂ, ਕੋਈ ਜ਼ਿਆਦਾ ਨਹੀਂ ਹੁੰਦੀਆਂ। ਉਹ ਉੱਥੇ ਤੱਕ ਆਪਾਂ ਨੂੰ ਪਹੁੰਚਣ ਨਹੀਂ ਦਿੰਦੀਆਂ। ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਉਹ ਮਿਲਦੀ ਨਹੀਂ, ਗੱਲ ਛੋਟੀ ਜਿਹੀ ਹੁੰਦੀ ਆ। ਉਹਨੇ ਫਿਰ ਇਉਂ ਅਰਦਾਸ ਕੀਤੀ ਤੇ ਉਦੋਂ ਅਰਦਾਸ ਉਹਦੀ ਪੂਰੀ ਹੋ ਗਈ। ਕਿਤਾਬ 'ਚ ਬਚਨ ਲਿਖਿਆ ਉਹਦਾ। ਜਿਹੜਾ ਭਗਤ ਆ, ਵੇਖੋ ਵੀ ਭਗਤੀ ਦੇ ਵਿੱਚੋਂ ਨਿਕਲਿਆ ਹੋਇਆ ਗਿਆਨ, ਅੱਗੇ ਅੱਖਰ ਆਉਂਦਾ ਗੱਗਾ, ਗਿਆਨ। ਉਹ ਕਿਤਾਬਾਂ ਦੇ ਵਿੱਚੋਂ ਨਹੀਂ ਗਿਆਨ ਨਿਕਲਿਆ ਹੋਇਆ। ਜਿਹੜਾ ਭਗਤੀ ਦੇ ਵਿੱਚੋਂ, ਬੰਦਗੀ ਸਿਮਰਨ ਦੇ ਵਿੱਚੋਂ ਗਿਆਨ ਨਿਕਲਦਾ ਨਾ, ਉਹ ਤੁਹਾਡੇ ਮਨ ਨੂੰ ਸਕੂਨ ਦੇਊਗਾ, ਤੁਹਾਡੇ ਅੰਦਰ ਧੀਰਜ ਆਊਗਾ, ਤੁਹਾਡੇ ਅੰਦਰ ਭਗਤੀ ਭਾਵ ਆਊਗਾ, ਤੁਹਾਡੇ ਅੰਦਰ ਹਲੀਮੀ ਆਊਗੀ, ਤੁਹਾਡੇ ਹੰਕਾਰ ਨੂੰ ਉਹ ਤੋੜੂਗਾ, ਹੰਕਾਰ ਨੂੰ ਦੂਰ ਕਰੂਗਾ। ਜਿਹੜਾ ਦੁਨਿਆਵੀ ਗਿਆਨ ਆ, ਇਹ ਸਾਡੇ ਹੰਕਾਰ ਨੂੰ ਪ੍ਰਮੋਟ ਕਰਦਾ, ਈਗੋ ਨੂੰ ਵਧਾਉਂਦਾ। ਇਹ ਜਿਵੇਂ ਸੁੱਕੀ ਖੰਡ ਖਾਣ ਵਾਲੀ ਗੱਲ ਆ। ਪਰ ਜਿਹੜੇ ਭਗਤ ਨੇ, ਉਹ ਭਗਤੀ ਦੇ ਵਿੱਚੋਂ ਇੰਨਾ ਅਧਿਆਤਮਕ, ਇੰਨਾ ਡੂੰਘਾ ਗਿਆਨ, ਜਿਹੜੇ ਅੱਜ ਡਾਕਟਰ ਖੋਜ ਕਰ ਰਹੇ ਨੇ ਵੀ 72 ਨਾੜੀਆਂ ਮੇਨ ਨੇ, ਐੜਾ ਪਿੰਗਲਾ ਸੁਖਮਣਾ ਨਾੜੀ ਆ, ਜਿਹੜੀ ਦਿਮਾਗ ਤੋਂ ਲੈ ਕੇ ਪੈਰ ਤੱਕ ਜਾਂਦੀ ਆ। ਦੇਖੋ ਵੀ ਭਗਤ ਕਬੀਰ ਜੀ ਵਰਗਿਆਂ ਨੇ ਆਪਦੀ ਬਾਣੀ ਦੇ ਵਿੱਚ ਉਹਨਾਂ ਦੇ ਅੰਦਰ ਇਹੋ ਜਿਹਾ ਗਿਆਨ ਆਇਆ, ਉਹਨਾਂ ਨੇ ਪਹਿਲਾਂ ਹੀ ਦੱਸਤਾ ਵੀ ਅੰਦਰ ਦੀਆਂ ਕਿੰਨੀਆਂ ਨਾੜੀਆਂ ਨੇ, ਬ੍ਰਹਿਮੰਡ 'ਚ ਕੀ ਹੋ ਰਿਹਾ, ਸਰੀਰ ਦੇ ਵਿੱਚ ਕਿਹੜੀ ਕਿਹੜੀ ਚੀਜ਼ ਆ, ਸਾਰਾ ਕੁਝ ਉਹਨਾਂ ਨੇ। ਹੁਣ ਭਗਤ ਫਰੀਦ ਜੀ ਕੋਈ ਯੂਨੀਵਰਸਿਟੀ ਜਾਂ ਕਾਲਜ 'ਚ ਜਾਂ ਲੈਕਚਰਰਾਂ ਕੋਲੇ ਥੋੜ੍ਹੀ ਪੜ੍ਹੇ। ਉਹਨਾਂ ਨੇ ਭਗਤੀ ਦੇ ਵਿੱਚੋਂ ਗਿਆਨ ਨਿਕਲਿਆ ਤੇ ਸਾਰੇ ਸਰੀਰ ਦੀ ਖੰਡ ਬ੍ਰਹਿਮੰਡ ਦੀ ਖੋਜ ਬਾਣੀ ਦੇ ਵਿੱਚ ਉਹ ਡਾਕਟਰ ਅੱਜ ਉਹਨਾਂ ਦੀ ਰਿਸਰਚ ਕਰ ਕਰਕੇ ਕਰ ਰਹੇ ਆ। ਆਪਾਂ ਸਮਾਪਤੀ ਕਰਦੇ ਹਾਂ। ਤੱਤੇ ਤੋਂ ਭਾਵ ਹੁੰਦਾ ਵੀ ਤਿਆਗ, ਲਾਸਟ ਸ਼ਬਦ ਅੱਖਰ ਆ ਜਿਹੜਾ। ਫਿਰ ਜਿਹੜਾ ਬੰਦਾ ਭਗਤੀ ਕਰਦਾ ਪ੍ਰੇਮ ਦੇ ਨਾਲ, ਉਹ ਗਿਆਨ ਦੇ ਵਿੱਚੋਂ ਫਿਰ ਤਿਆਗ ਨਿਕਲਦਾ। ਉਹਨੂੰ ਸੰਸਾਰ ਦਾ ਵਿਰਾਗ ਹੋ ਜਾਂਦਾ ਵੀ ਇੱਥੇ ਕੋਈ ਨਾਲ ਚੀਜ਼ ਜਾਣ ਵਾਲੀ ਨਹੀਂ, ਇਹਦੇ ਨਾਲ ਕਾਹਦੀ ਅਟੈਚਮੈਂਟ, ਕਾਹਦਾ ਲਾਲਚ, ਮੋਹ, ਝੂਠ, ਇਹ ਤਾਂ ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਫਿਰ ਉਹ ਤਿਆਗ ਕਰਦਾ ਇਹਨਾਂ ਚੀਜ਼ਾਂ ਦਾ। ਸੋ ਐਸੇ ਮਹਾਂਪੁਰਖ ਜਿਨ੍ਹਾਂ ਦੀ ਆਪਾਂ ਯਾਦ ਵਿੱਚ ਜੁੜ ਬੈਠੇ ਹਾਂ, ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ। ਸੋ ਹਰ ਸਾਲ ਆਪਾਂ ਬੜੇ ਪ੍ਰੇਮ ਦੇ ਨਾਲ ਇਹ ਸਾਰਾ ਸਮਾਗਮ ਕਰਦੇ ਹਾਂ। ਬਾਬਾ ਸਾਧੂ ਸਿੰਘ ਜੀ ਦਾ ਆਸ਼ੀਰਵਾਦ, ਉਹਨਾਂ ਦੀ ਭਗਤੀ, ਉਹਨਾਂ ਦੀ ਸ਼ੁਭ ਪ੍ਰੇਰਨਾ ਦੇ ਨਾਲ ਬਾਬਾ ਸੁਖਜੀਤ ਸਿੰਘ ਜੀ, ਜੋ ਕਿ ਉਹਨਾਂ ਦਾ ਹੀ ਰੂਪ, ਸਾਰੀਆਂ ਬਰਕਤਾਂ, ਸਾਰੀਆਂ ਸ਼ਕਤੀਆਂ, ਕਿਰਪਾ ਬਾਬਾ ਸੁਖਜੀਤ ਸਿੰਘ ਜੀ ਦੇ ਸਿਰ ਤੇ ਉਹਨਾਂ ਨੇ ਹੱਥ ਰੱਖ ਕੇ ਉਹ ਕਹਿੰਦੇ ਵੀ ਤੁਸੀਂ ਜਾ ਕੇ ਸਾਰਾ ਸੰਭਾਲੋ। ਇਹ ਕਹਿੰਦੇ ਮਹਾਰਾਜ ਜੀ, ਤੁਹਾਡੀ ਕਿਰਪਾ ਦੇ ਨਾਲ ਹੀ, ਤੁਸੀਂ ਮਿਹਰ ਕਰਨੀ ਆ। ਤੇ ਜਿਵੇਂ ਬਾਬਾ ਨਿਧਾਨ ਸਿੰਘ ਜੀ ਦੇ ਸਿਰ ਤੇ ਹੱਥ ਰੱਖਿਆ ਸੀ ਨਾ ਦਸਵੇਂ ਪਾਤਸ਼ਾਹ ਜੀ ਨੇ, ਵੀ ਹੱਥ ਤੇਰਾ ਗੀਸਾ ਮੇਰਾ, ਇਉਂ ਹੀ ਫਿਰ ਬਾਬਾ ਸਾਧੂ ਸਿੰਘ ਜੀ ਬਾਬਾ ਸੁਖਜੀਤ ਸਿੰਘ ਜੀ ਦੇ ਸਿਰ ਤੇ ਹੱਥ ਰੱਖਦੇ ਆ। ਉਹ ਕਹਿੰਦੇ ਜਾਓ, ਅਸੀਂ ਤੁਹਾਡੇ ਨਾਲ ਆ। ਤੇ ਇਹਨਾਂ ਨੂੰ ਵੀ ਪਤਾ ਵੀ ਬਾਬਾ ਜੀ ਸਾਡੇ ਨਾਲ ਹੀ ਨੇ, ਜੋ ਵੀ ਅਸੀਂ ਕਾਰਜ ਕਰਾਂਗੇ ਸਾਰੇ ਚੜ੍ਹਦੀ ਕਲਾ ਵਿੱਚ ਹੋਣੇ ਆ। ਤੇ ਆਪਣੇ ਸਾਹਮਣੇ ਮਿਸਾਲ ਆ, ਵੇਖੋ ਵੀ ਕਿੱਡਾ ਵੱਡਾ ਪੰਡਾਲ ਆ, ਬਾਹਰ ਲੰਗਰਾਂ 'ਚ ਕਿੰਨੀ ਸੰਗਤ ਆ, ਪਾਰਕਾਂ ਦੇ ਵਿੱਚ, ਇੱਧਰ ਜਿੱਧਰ ਵੀ ਜਾਈਏ ਸੰਗਤ ਹੀ ਸੰਗਤ। ਇਹ ਸਾਰੀ ਮਹਾਰਾਜ ਦੀ ਕਿਰਪਾ ਤੇ ਮਹਾਂਪੁਰਖਾਂ ਦੀ ਕਿਰਪਾ।